ਪਹਿਲਾਂ ਸਾਰੇ ਆਪਦੇ ਆਪਦਿਆਂ ਤੋਂ ਅਸੀਂ ਇਕੱਠਾ ਕੀਤਾ, ਜਿਹੜੇ ਸਾਡੇ ਆਪਦੇ ਸੀ ਮੇਨ, ਉਹ ਤੋਂ ਅਸੀਂ ਜ਼ੋਰ ਨਾਲ ਵੀ ਚੀਜ਼ਾਂ ਲਿਆਏ ਆ। ਹੁਣ ਇਸ ਤੋਂ ਬਾਅਦ ਇੱਕ ਮਹੀਨੇ ਬਾਅਦ ਅਸੀਂ ਹਜ਼ਾਰ ਜੋੜਾ ਬੂਟਾਂ ਦਾ ਲੈ ਕੇ ਆ ਰਹੇ ਹਾਂ ਇਸ ਏਰੀਏ 'ਚ ਜੀ।
ਅਸੀਂ ਕੁਝ ਕੁ ਮੁੰਡਿਆਂ ਨੇ ਇਕੱਠੇ ਹੋ ਕੇ ਦਸ ਕੁ ਦਿਨ ਪਹਿਲਾਂ ਸਾਰਾ ਜਿਹੜਾ ਪੈਸਿਆਂ ਦਾ ਸਿਸਟਮ ਸੀ, ਰਾਸ਼ਨ ਸੀਗਾ, ਲਵੇ ਲਵੇ ਇਕੱਠਾ ਕਰਕੇ ਸਾਡੇ ਜਿੰਨਾਂ ਤੇ ਸਾਡਾ ਜ਼ੋਰ ਚੱਲਦਾ ਸੀ ਉਹਨਾਂ ਤੋਂ ਜ਼ੋਰ ਨਾਲ ਲੈ ਕੇ, ਯਾਰਾਂ ਮਿੱਤਰਾਂ ਤੋਂ ਸਾਰਿਆਂ ਤੋਂ ਇਕੱਠਾ ਕਰਕੇ ਅਸੀਂ ਪਿਛਲੇ ਹਫ਼ਤੇ ਤੋਂ ਜਿਹੜਾ ਰਾਸ਼ਨ, ਕੱਪੜੇ ਦਾ ਸਮਾਨ ਆ, ਉਹ ਸਾਰਾ ਵੰਡ ਰਹੇ ਹਾਂ।
ਇੱਕ ਆਪਣੇ ਮਿੱਤਰ ਸ਼ੋਰੂਮ ਵਾਲਾ, ਜਿਹਦੇ ਕੋਲ ਅਸੀਂ ਕੱਪੜਾ ਲੈਂਦੇ ਸੀ, ਉਹਦੇ ਇੱਕ ਬੰਦੇ ਤੋਂ ਅਸੀਂ ਲੱਖ ਰੁਪਏ ਵਾਂਗੂ ਕੱਪੜਾ ਲਿਆ ਜੀ।
ਫਿਰ ਇਹ ਹੁਣ ਵੰਡਦੇ ਹੋ ਕਿ ਪ- ਪਿੰਡਾਂ ਪਿੰਡਾਂ ਦੇ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਇਕੱਲਾ ਇਹ ਦੱਸੋ ਵੀ ਇਕੱਲਾ ਮਜ਼ਦੂਰ ਭਾਈਚਾਰੇ ਨੂੰ ਦੇਖਿਆ ਕਿ ਸਾਰਿਆਂ ਨੂੰ ਵੱਢ ਲਾਂਦੇ?
ਟੋਟਲ ਬਾਈ
ਸਾਰਿਆਂ ਨੂੰ।
ਰੈਡੀਮੇਡ ਸੂਟ ਵੀ ਤੀ ਸਾਡੇ ਕੋਲ, ਆਪਣਾ ਬੱਚਿਆਂ ਦੇ ਲੋਰਾਂ ਟੀ-ਸ਼ਰਟਾਂ, ਪੈਂਟਾਂ ਟੀ-ਸ਼ਰਟਾਂ ਜੀ, ਸਭ ਕੁਝ ਸੀ ਸਾਡੇ ਕੋਲ। ਹੁਣ ਅਸੀਂ ਇਹ ਤੋਂ ਬਾਅਦ ਕੁੜੀਆਂ ਦੇ ਵਿਆਹ ਕਰਾਂਗੇ ਜੀ।
ਜਿਹੜਾ ਸਾਡਾ ਮਜ਼ਦੂਰ ਭਾਈਚਾਰਾ, ਇਹ ਸਾਡੇ ਸਾਰੇ ਮਜ਼ਦੂਰ ਭਾਈਚਾਰੇ ਦੇ ਨੌਜਵਾਨ ਨੇਗੇ।
ਹਾਂ ਹਾਂ
ਇਹ ਇਹ ਪਿੰਡ ਤੋਂ ਆਏ ਨੇ। ਕਿਹੜਾ ਪਿੰਡ ਆ ਵੀਰੇ ਆਪਣਾ?
ਬਹਾਦਰਪੁਰ ਜੀ, ਬਰੇਟਾ।
ਬਹਾਦਰਪੁਰੀ।
ਬਹਾਦਰਪੁਰ ਬਰੇਟਾ। ਆ ਜਾਓ ਇੱਧਰ ਨੂੰ ਆ ਜਾਓ, ਮੈਂ ਤੁਹਾਨੂੰ ਪੂਰੀ ਗੱਲਬਾਤ ਕਰਾਵਾਂ। ਕੱਪੜਾ ਲੈ ਕੇ ਆਏ ਨੇ ਜੀ ਇਹ ਸਾਡਾ ਇਹ ਸਾਡਾ ਭਾਈਚਾਰਾ ਆਹ ਡਿੱਗੀ ਦੇ ਵਿੱਚ ਆ ਸਾਰਾ ਕੱਪੜਾ ਲੈ ਕੇ ਆਏ ਨੇ।
ਪਿਛਲੇ ਹਫ਼ਤੇ ਤੋਂ ਵੰਡ ਰਹੇ
ਇਹ ਪਿਛਲੇ ਹਫ਼ਤੇ ਤੋਂ ਕੱਪੜਾ, ਪਾਣੀ ਸਾਰਾ ਕੁਝ ਵੰਡ ਰਹੇ ਨੇ। ਦੇਖੋ ਜੀ, ਗੱਲ ਪਤਾ ਕੀ ਆ, ਇੱਧਰ ਆ ਜਾਓ ਮੇਰੇ ਨਾਲ, ਮਜ਼ਦੂਰਾਂ ਦੇ ਮੁੰਡੇ ਸਾਡੇ, ਇੱਧਰ ਆ ਜਾਓ ਮਾੜਾ ਜਿਹਾ। ਮੈਂ ਗੱਲ ਇੱਕ ਡਿਟੇਲ 'ਚ ਕਰਨੀ ਆ। ਗੱਲ ਡਿਟੇਲ 'ਚ ਕੀ ਕਰਨੀ ਆ, ਮੈਂ ਤੁਹਾਨੂੰ ਦਿਖਾ ਵੀ ਦੇਵਾਂ। ਦੇਖੋ, ਇੱਕ ਮਿੰਟ ਗੱਲ ਸੁਣੋ ਨੌਜਵਾਨੋ, ਨੌਜਵਾਨੋ ਮੇਰੀ ਗੱਲ ਸੁਣੋ ਵੀਰੇ।
ਐਵੇਂ ਪੈਂਟਾਂ ਸ਼ਰਟਾਂ ਪੈਕ ਕੀਤੀਆਂ ਹੋਈਆਂ ਨੇ।
ਹਾਂਜੀ ਹਾਂਜੀ
ਮੈਂ ਉਸ ਗੁਰੂ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਮੈਂ ਜਾਤਾਂ ਪਾਤਾਂ ਦੇ ਬਹੁਤ ਵਿਰੋਧ ਦੇ ਵਿੱਚ ਬੰਦਾ।
ਹਾਂਜੀ ਹਾਂਜੀ
ਆਪਾਂ ਨੂੰ ਇੱਕ ਜਿਹੜੀ ਗੱਲ ਕਹਿਣੀ ਪੈਣੀ ਅੱਜ, ਮੈਂ ਤੁਹਾਡੇ ਸਾਹਮਣੇ ਇੱਕ ਕਿਸਾਨ ਦਾ ਪੁੱਤ ਖੜਾ, ਤੁਸੀਂ ਮਜ਼ਦੂਰ ਦੇ ਪੁੱਤ ਖੜੇ ਹੋ।
ਹਾਂਜੀ ਹਾਂਜੀ ਹਾਂਜੀ
ਆਪਾਂ ਨੂੰ ਇੱਕ ਵੀਡੀਓ ਵੀ ਤੁਸੀਂ ਦੇਖੀ ਹੋਣੀ ਆ, ਵੱਡੇ ਪੱਧਰ ਤੇ ਆਪਾਂ ਨੂੰ ਪਾੜਿਆ ਜਾ ਰਿਹਾ।
ਹਾਂਜੀ
ਪਾੜਿਆ ਕਿਉਂ ਜਾ ਰਿਹਾ? ਸੱਤਰ ਸੱਤਰ ਹਜ਼ਾਰ ਬੰਦਾ ਆਪਣੇ ਸਵਾ ਸੌ ਕਰੋੜ ਤੇ ਅੰਗਰੇਜ਼ ਰਾਜ ਕਰ ਗਿਆ ਦੋ ਸੌ ਸਾਲ। ਅੱਜ ਵੀ ਆਪਾਂ ਗੁਲਾਮ ਆ।
ਹਾਂਜੀ
ਅੱਜ ਗੁਲਾਮ ਕਿਵੇਂ? ਅੱਜ ਵੀ ਆਪਾਂ ਗੁਲਾਮ ਆ। ਗੁਲਾਮ ਇਸ ਕਰਕੇ ਆ ਕਿਉਂਕਿ ਸਾਨੂੰ ਵੋਟਾਂ ਦੇ ਲਈ ਅੱਜ ਵੀ ਪਾੜਿਆ ਜਾ ਰਿਹਾ। ਅੱਜ ਵੀ ਸਾਨੂੰ ਉਹ ਪਖੰਡੀ ਜਿਹੜੇ ਬਾਬੇ, ਪਖੰਡੀ ਪਾਸਟਰ ਤਿਆਰ ਕਰਕੇ ਸਾਨੂੰ ਬਹੁਤ ਵੱਡੀ ਮਾਤਰਾ ਦੇ ਵਿੱਚ ਪਾੜਿਆ ਜਾ ਰਿਹਾ, ਕਿਉਂਕਿ ਵੋਟ ਬੈਂਕ ਇਹਨਾਂ ਕੋਲੇ ਆ। ਪਖੰਡ ਜਿੰਨਾ ਮਰਜ਼ੀ ਕਰ ਲਓ, ਆਹ ਚੈਨਲ ਤੇ ਹੀ ਪੈ ਰਹੇ ਤੁਹਾਡੇ ਵੀਡੀਓ, ਪਖੰਡ ਜਿੰਨਾ ਮਰਜ਼ੀ ਕਰ ਲਓ, ਜਿਹੜੇ ਮੁੱਦਿਆਂ ਦੀ ਗੱਲ, ਨੀਤੀਆਂ ਦੀ ਗੱਲ ਕੋਈ ਵੀ ਨਹੀਂ ਕਰਨਗੇ।
ਠੀਕ ਹੈ ਵੀਰੇ ਜੀ।
ਇਸ ਕਰਕੇ ਸਾਡਾ ਜਿਹੜਾ ਕਿਸਾਨ ਮਜ਼ਦੂਰ ਭਾਈਚਾਰਾ ਆ, ਅਸੀਂ ਇਕੱਠੇ ਹੋ ਕੇ ਕਹਿਣਾ, ਆ ਜਾ ਸਰਪੰਚ ਤੂੰ ਵੀ ਇੱਧਰ ਨੂੰ ਆ ਜਾ। ਇਹ ਸਾਡੇ ਪਿੰਡ ਦਾ ਮਜ਼੍ਹਬੀਆਂ ਦਾ ਮੁੰਡਾ, ਧਿਆਨ ਨਾਲ, ਚਾਚਾ ਹੀ ਆ ਨਾ ਤੇਰਾ, ਤੁਹਾਡੀ ਰਿਸ਼ਤੇਦਾਰੀ ਰਲਦੀ ਹੋਣੀ ਆ।
ਇਹ ਚਾਚਾ ਜੀ ਆਈ ਮੇਰਾ। ਹਾਂਜੀ ਹਾਂਜੀ।
ਬੋਲਣਾ, ਮੈਂ ਜਾਤ ਪਾਤ ਨੂੰ ਬੋਲਣਾ ਨਹੀਂ ਚਾਹੁੰਦਾ, ਪਰ ਬੋਲਣਾ ਪੈਂਦਾ ਹੁੰਦਾ। ਅਸੀਂ ਕਿਵੇਂ ਆਪਸ ਦੇ ਵਿੱਚ ਇਕੱਠੇ ਰਹਿਣੇ ਆ। ਆ ਜਿਹੜੀ ਕੋਈ ਕਹਿੰਦਾ, ਉਹ ਜਿਹੜੀਆਂ ਦੋ ਚਾਰ ਵੀਡੀਓ ਵਾਇਰਲ ਹੋਈਆਂ ਨੇਗੀਆਂ ਅੱਗੇ ਸਾਨੂੰ ਜੱਟ ਐਂ ਕਰਦੇ ਨੇ, ਜੱਟ ਉਹ ਕਰਦੇ ਸੀ, ਤਾਂ ਜੱਟ ਹੈ ਹੀ ਨਹੀਂ ਯਾਰ। ਮੈਨੂੰ ਕਹਿ ਲਓ ਮੈਂ ਕਿਹੜੀ ਕੈਟਾਗਰੀ ਦਾ। ਇਹਦੇ ਵਿੱਚ ਜਿਹੜੀਆਂ ਆ ਤੁਸੀਂ ਵੰਡਿਆ ਜਾ ਰਿਹਾ ਨਾ ਪਖੰਡੀ ਬਾਬਿਆਂ ਤੇ ਪਖੰਡੀ ਪਾਸਟਰਾਂ ਵੱਲੋਂ, ਇਹ ਨੌਜਵਾਨੋ ਤੁਸੀਂ ਵੀ ਗੱਲ ਬੋਲੋ, ਇਹ ਪਖੰਡ ਦਾ ਜਿੰਨਾ ਟਾਈਮ ਆਪਣੇ ਪਿੰਡ ਦੇ ਵਿੱਚ, ਪੰਜਾਬ ਦੇ ਵਿੱਚ ਪਖੰਡ ਖਤਮ ਨਹੀਂ ਹੁੰਦਾ, ਇੱਕ ਮਿੰਟ, ਉਹਨਾਂ ਟਾਈਮ ਆਪਾਂ ਤਰੱਕੀ ਨਹੀਂ ਕਰ ਸਕਦੇ।
ਹਾਂਜੀ ਹਾਂਜੀ ਨਹੀਂ ਕਰ ਸਕਦੇ।
ਮੈਂ ਦੁਨੀਆ ਸਾਰੀ ਘੁੰਮ ਕੇ ਦੇਖਿਆ ਹੁਣ, ਮੈਂ ਅਠਾਰਾਂ ਦੇਸ਼ਾਂ ਦੇ ਵਿੱਚ, ਸਤਾਰਾਂ ਦੇਸ਼ਾਂ 'ਚ ਜਾ ਆਇਆ ਹੁਣ।
ਹਾਂਜੀ ਹਾਂਜੀ
ਕੀ ਜਾ ਕੇ ਦੇਖਿਆ ਉੱਥੇ? ਉੱਥੇ ਪਖੰਡ ਨਹੀਂ ਹੈਗਾ, ਤਾਂ ਤਰੱਕੀ ਤੇ ਨੇ। ਸਾਡੇ ਪਖੰਡ ਵਾਲਾ, ਸਾਡੇ ਜਾਤੀ ਪਾਤੀ ਵਾਲਾ, ਨਾ ਮੈਂ ਜਾਤੀਵਾਦ ਬਾਦ ਦੇਖਿਆ, ਨਾ ਉੱਥੇ ਪਖੰਡ ਦੇਖਿਆ।
ਇਸ ਕਰਕੇ ਅਸੀਂ ਜਿਹੜੇ ਅੱਜ ਮਾੜਾ ਸਮਾਂ ਪੰਜਾਬ ਦੇ ਵਿੱਚ ਆਇਆ, ਇਹ ਮਾੜੇ ਸਮੇਂ ਦੇ ਵਿੱਚ ਅੱਜ ਜਿਹੜਾ ਪੰਜਾਬ ਪੂਰੀ ਦੁਨੀਆ ਨੂੰ ਦੱਸ ਰਿਹਾ ਕਿ ਅੱਜ ਜਿਹੜਾ ਮਾੜੇ ਸਮੇਂ ਦੇ ਵਿੱਚ ਪੰਜਾਬ ਇਕੱਠਾ ਹੋ ਰਿਹਾ, ਪਰ ਸ਼ਰਾਰਤੀ ਅਨਸਰ ਅੱਜ ਵੀ ਇਹਨੂੰ ਤੋੜ ਰਹੇ ਨੇਗੇ। ਇਹ ਦੁਨੀਆ ਦੀ ਸਭ ਤੋਂ ਤੁਸੀਂ ਅਮੀਰ ਕੌਮ ਹੋ ਪੰਜਾਬ, ਜੇ ਤੁਸੀਂ ਇਕੱਠੇ ਹੋ ਜਾਓ, ਤੁਸੀਂ ਸਿਰ ਜੋੜ ਲਓ, ਤੁਸੀਂ ਸਾਰੇ ਧਰਮਾਂ ਮਜ਼ਹਬਾਂ ਦੇ ਲੋਕ ਇਕੱਠੇ ਹੋ ਜਾਓ, ਤਾਂ ਤੁਹਾਡੇ ਪੰਜਾਬ ਦਾ ਬਹੁਤ ਵੱਡਾ ਭਲਾ ਹੋ ਸਕਦਾ। ਪਰ ਸਾਨੂੰ ਕੀ ਆ, ਸਾਨੂੰ ਵੋਟਾਂ ਵੇਲੇ ਚਾਰ ਕੁ ਉੱਧਰੋਂ ਆਉਂਦੇ ਨੇ, ਚਾਰ ਕੁ ਉੱਧਰੋਂ ਆਉਂਦੇ ਨੇ, ਪਾੜ ਕੇ ਪਰਾਂ ਹੋ ਜਾਂਦੇ ਨੇਗੇ। ਇਸ ਕਰਕੇ ਆਪਾਂ ਸਾਰੇ ਏਕਤਾ ਰੱਖ ਕੇ ਅੱਜ ਸਾਰੇ ਇਸ ਮਾੜੇ ਸੰਕਟ ਦੇ ਵਿੱਚੋਂ ਨਿਕਲੀਏ। ਸੰਕਟ ਦੇ ਵਿੱਚੋਂ ਨਿਕਲ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ ਦੇਖੀਏ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇਗੇ, ਕੱਲਾ ਅਸੀਂ ਆਟਾ ਦਾਲ ਤੱਕ ਨਾ ਸੀਮਿਤ ਰਹੀਏ। ਸਾਡਾ ਜਿਹੜਾ ਮਜ਼ਦੂਰ ਭਾਈਚਾਰੇ ਦਾ ਜਿਹੜਾ ਸਾਡਾ ਸਾਡੇ ਬੱਚੇ ਨੇਗੇ, ਉਹਨਾਂ ਨੂੰ ਕਿਵੇਂ ਪੜ੍ਹਾਉਣਾ, ਕਿਸੇ ਮਜ਼ਦੂਰ ਦੀ ਧੀ ਦਾ ਵਿਆਹ ਕਿਵੇਂ ਕਰਨਾ, ਇਹ ਸਮੱਸਿਆਵਾਂ ਨੇ ਸਾਡੀਆਂ ਅਸਲ ਦੇ ਵਿੱਚ। ਰੋਟੀ ਤੋਂ ਕੋਈ ਭੁੱਖਾ ਨਹੀਂ ਸੌਂਦਾ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਬਾਬੇ ਨਾਨਕ ਦੀ ਧਰਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਮਜ਼ਦੂਰ ਭਾਈਚਾਰਾ, ਉਹਨਾਂ ਦੇ ਬੱਚਿਆਂ ਨੂੰ ਕਿਵੇਂ ਚੰਗੀ ਪੜ੍ਹਾਈ ਦਿਵਾਉਣੀ, ਉਹਨਾਂ ਦਾ ਘਰ ਕਿਵੇਂ ਬਣਵਾਉਣੇ ਨੇਗੇ, ਡਿੱਗੇ ਹੋਏ ਟੁੱਟੇ ਹੋਏ ਘਰ ਕਿਵੇਂ ਬਣਾਉਣੇ ਨੇ, ਇਸ ਚੀਜ਼ ਤੇ ਆਪਾਂ ਇਸ ਚੀਜ਼ ਤੇ ਆਪਾਂ ਇਕੱਠੇ ਹੋਈਏ, ਇਸ ਚੀਜ਼ ਤੇ ਇਕੱਠੇ ਹੋ ਕੇ ਅੱਗੇ ਚੱਲੀਏ। ਹਾਂ ਸਰਪੰਚ, ਤੂੰ ਕੀ ਕਹਿਣਾ ਚਾਹੁੰਦਾ?
ਪਹਿਲਾਂ ਤਾਂ ਬਾਈਆਂ ਦਾ ਮੈਂ ਧੰਨਵਾਦ ਕਰਦਾ ਜਿਹਨੇ ਸਾਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ, ਨਹੀਂ ਸਾਨੂੰ ਬ- ਮੌਕਾ ਬਹੁਤ ਘੱਟ ਮਿਲਦਾ ਹਨਾ। ਮੈਂ ਇੱਕ ਬੇਨਤੀ ਇਹ ਕਰਦਾ ਬਾਈ, ਜਿਹੜੇ ਲੋਕ ਘਰਾਂ ਦੇ ਵਿੱਚ ਬਹਿ ਕੇ ਜਾਤਾਂ ਪਾਤਾਂ ਨੂੰ ਵੰਡ ਰਹੇ ਨੇ, ਅਸੀਂ ਫਿੱਟੇ ਮੂੰਹ ਆ ਉਹ ਲੋਕਾਂ ਦੇ। ਜੱਟ ਜੱਟ ਕਹਿ ਕੇ ਇੱਥੇ ਸਾਥ ਕਿਹਨੇ ਦਿੱਤਾ? ਵੱਡੇ ਟਰੈਕਟਰ ਕਿਹਦੇ ਆਏ ਨੇ? ਉਹ ਜ਼ਿਮੀਂਦਾਰਾਂ ਦੀ ਆਏ ਨੇ ਬਾਈ। ਮਜ਼੍ਹਬੀ ਸਿੱਖ ਦੇ ਨਾਲ ਜੱਟ ਦਾ ਬਣੀ ਆਇਆ ਬਾਈ। ਜਿਹੜੇ ਸਾਨੂੰ ਪਾੜਨਾ ਚਾਹੁੰਦੇ ਨੇ, ਅਸੀਂ ਨਹੀਂ ਪਾੜਦੇ, ਨਾ ਸਾਡੇ ਭਾਈਚਾਰੇ ਪਾੜਦੇ ਨੇ। ਇੱਥੇ ਆ ਕੇ ਦੇਖੋ, ਸਾਨੂੰ ਅੱਜ ਚਾਰ ਪੰਜ ਦਿਨ ਹੋ ਗਏ ਇੱਥੇ ਸੇਵਾ ਕਰੀ ਜਾਂਦਿਆਂ ਨੂੰ। ਕੋਈ ਬੰਦਾ ਆ ਕੇ ਕਹਿ ਦੋ ਵੀ ਕਿਸੇ ਨਾਲ ਇੱਥੇ ਵਿਤਕਰਾ ਹੈਗਾ? ਇੱਕ ਬੰਦਾ ਆ ਕੇ ਕਹਿ ਦੇ ਵੀ ਕੋਈ ਜਾਤ ਪਾਤ ਇੱਥੇ ਮੰਨੀ ਜਾਂਦੀ ਹੈ? ਕਿਸੇ ਨਾਲ ਵਿਤਕਰਾ ਨਹੀਂ ਹੈਗਾ। ਬਾਕੀ ਸਾਡਾ ਬਾਈ ਆ ਬਾਈ ਜਿਹੜੀ ਸਾਡੀ ਆਵਾਜ਼ ਉਠਾਉਂਦਾ ਹੈ, ਠੀਕ ਆ। ਸਾਨੂੰ ਜਿਹੜੇ ਪਾੜਨ ਵਾਲੇ ਲੋਕ ਨੇ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਜਿਹੜੀਆਂ ਛੋਟੀਆਂ ਬਰਾਦਰੀਆਂ ਨੇ, ਤੁਸੀਂ ਇਹਨਾਂ ਨੂੰ ਨਹੀਂ ਪਾੜ ਸਕਦੇ। ਜੇ ਤੁਸੀਂ ਗੁੱਸਾ ਦਿਖਾਉਣਾ, ਸਰਦਾਰ ਭਗਵੰਤ ਸਿੰਘ ਮਾਨ ਤੇ ਦਿਖਾਓ, ਜਿਹਨੇ ਅੱਜ ਤੱਕ ਗਰੀਬਾਂ ਲਈ ਇੱਕ ਰੁਪਈਏ ਦਾ ਐਲਾਨ ਵੀ ਨਹੀਂ ਕਰਿਆ।
ਹਾਂ, ਐਲਾਨ ਵੀ ਨਹੀਂ ਕਰਿਆ, ਐਲਾਨ ਵੀ ਨਹੀਂ ਕਰਿਆ।
ਉਹ ਬੰਦੇ ਨੇ ਜੇ ਸਾਡੇ ਲਵੇ ਵੋਟ ਹੈਗੀ ਆ, ਤਾਂ ਜਿੰਨੀ ਸਾਡੀ ਕੈਸ ਛੋਟੀ ਜਾਤ ਦੀ ਵੋਟ ਹੈਗੀ ਆ, ਤਾਂ ਭਗਵੰਤ ਮਾਨ ਉਹ ਵੋਟ ਨਾਲ ਬਣਿਆ। ਸਾਡੇ ਲੋਕਾਂ ਨੇ ਉਹਨੂੰ ਇਹ ਵੋਟ ਇਸ ਤਰ੍ਹਾਂ ਪਾਈ ਤੀ ਵੀ ਸਾਡੀਆਂ ਗਰੀਬੀਆਂ ਦੂਰ ਹੋ ਜਾਣਗੀਆਂ। ਜਿਹੜੀ ਸਾਨੂੰ ਦਸ ਕਿਲੋ ਆਟਾ ਦਾਲ ਸਕੀਮ ਵੀ ਮਿਲਦੀ ਤੀ, ਸਾਨੂੰ ਉਹ ਅੱਜ ਪੰਜ ਕਿਲੋ ਮਿਲਦੀ ਆ।
ਆਟਾ ਦਾਲ ਸਕੀਮ ਤੈਨੂੰ ਮੈਂ ਗੱਲ ਦੱਸਦਾ ਸਰਪੰਚ, ਇਹ ਜਿਹੜੀ ਸਕੀਮ ਆ, ਚਲੋ ਆਪਾਂ ਮੰਨਦੇ ਹਾਂ, ਪਰ ਮੈਂ ਜਿਹੜੇ ਦੇਸ਼ ਤਰੱਕੀ ਦੇ ਦੇਖ ਕੇ ਆਇਆ ਨਾ, ਸਾਨੂੰ ਅਸਲ ਦੇ ਵਿੱਚ ਰੁਜ਼ਗਾਰ ਚਾਹੀਦਾ ਸਰਪੰਚ।
ਹਾਂ
ਸਾਡੇ ਮਜ਼ਦੂਰਾਂ ਦੇ ਜਵਾਕ ਪੜ੍ਹਨ, ਸਾਡੇ ਚੰਗੀ ਸਾਡੀ ਪੜ੍ਹਾਈ ਫ੍ਰੀ ਹੋਵੇ, ਸਾਡੀਆਂ ਚੰਗੀਆਂ ਸਾਨੂੰ ਕੋਰਸ ਸਾਡੇ ਹੋਣ।
ਬਾਈ, ਮੈਂ ਤੇਰੀ ਗੱਲ ਦਾ ਸਾਰੀ ਦਾ ਜਿਹੜੀ ਜਿਹੜੀ ਸਰਕਾਰ ਵੱਲੋਂ ਕੋਈ ਚੀਜ਼ ਆ ਰਹੀ ਹੈ, ਜਿਹੜੀ ਸਰਕਾਰ ਵੱਲੋਂ ਕੋਈ ਚੀਜ਼ ਆ, ਉਹਨੂੰ ਵਧਾਉਣਾ ਚਾਹੀਦਾ ਕਿ ਘਟਾਉਣਾ ਚਾਹੀਦਾ?
ਆ ਇੱਕ ਹਾਂ ਬਿਲਕੁਲ, ਆਹ ਚੀਜ਼ ਦਿਖਾਉਣਾ ਮੈਂ। ਇਹਨੇ ਪਰਖ ਇਹ ਪਿੱਛੇ ਪਿੱਛੇ ਪੋਸਟਰ ਕਿਹਦਾ ਜੀ?
ਉਹ ਪਾਸਟਰ ਲੱਗਿਆ ਹੋਇਆ, ਪਾਸਟਰ ਦਾ ਪਿੱਛੇ ਉਹ ਹੈ, ਇਹ ਪਾਸਟਰ ਬੁਲਾ ਰਿਹਾ ਜੀ, ਇਹ ਪਾਸਟਰ ਆਹ ਕੁਝ ਬੁਲਾ ਰਿਹਾ
ਉਹ ਬੁਲਾ ਰਹੇ ਨੇ ਜੀ। ਹਾਂਜੀ,
ਮੈਂ ਕਹਿੰਦਾ ਬਾਈ ਜੀ
ਮੇਰੇ ਤੇ। ਮੈਂ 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 ਅੱਜ ਜ਼ਿਕਰ ਦੇਖੋ ਕਿੱਡੀ ਸਰਕਾਰ ਧੱਕਾ ਕਰਦੀ ਹੈ।
ਭੜਕਾਉਂਦਾ ਲੋਕਾਂ ਨੂੰ ਜੀ।
ਤੁਹਾਨੂੰ ਮੈਂ ਦੱਸਦਾ ਸਾਰੇ ਨੌਜਵਾਨਾਂ ਨੂੰ, ਐਸਟੀ ਐਕਟ ਦਾ ਪਰਚਾ ਮੇਰੇ ਤੇ ਜਾਤੀ ਸੂਚਕ ਦਾ ਪਿਆ ਹੋਇਆ। ਸਭ ਤੋਂ ਵੱਧ ਮੇਰੇ ਪਿੰਡ ਦੇ ਵਿੱਚ ਮੇਰਾ ਭਾਈਚਾਰਾ ਇੰਨਾ ਕਾਇਮ ਹੈ, ਜਾਤੀ ਸੂਚਕ ਪਰਚਾ, ਜਿਹੜਾ ਬੰਦਾ ਜਾਤਾਂ ਪਾਤਾਂ ਦੇ ਖਿਲਾਫ ਬੋਲਦਾ ਨਾ, ਉਹਦੇ ਖਿਲਾਫ ਹੀ ਜਾਤੀ ਸੂਚਕ ਪਰਚਾ ਪਾਇਆ ਹੋਇਆ ਐਸਟੀ ਐਕਟ ਦਾ।
ਹਾਂਜੀ
ਉਹਦੀ ਮੈਂ ਤਰੀਕਾ ਭੁਗਤ ਰਿਹਾ, ਹਾਈ ਕੋਰਟ 'ਚ ਮੈਂ ਉਹਦੀ ਜ਼ਮਾਨਤ ਲੈਤੀ ਹੋਈ ਹੈ। ਇੰਨੇ ਜਿਹੜੇ ਇਹ ਧੱਕੇ ਸਿਸਟਮ ਕਰਦਾ ਨੌਜਵਾਨ।
ਬਾਈ, ਇੱਕ ਮਿੰਟ ਬੋਲਾਂ ਮੈਂ।
ਹਾਂ।
ਹਾਂਜੀ ਹਾਂਜੀ
ਜੋ ਤੁਹਾਡੇ ਤੇ ਪਰਚਾ ਪਾਇਆ ਜੀ, ਅਸੀਂ ਸੌ ਮੁੰਡਾ ਐਸੀਆਂ ਦਾ ਬਾਈ ਦੇ ਘਰੇ ਆ ਕੇ ਬੈਠੇ ਸੀ ਸਰਪੰਚ ਦੇ ਜੀ, ਪੁੱਛ
ਹਾਂਜੀ ਹਾਂਜੀ,
ਮੇਰੇ ਲਵੇ ਦੀ ਸਾਰੇ
ਲਓ ਜੀ।
ਧੰਨਵਾਦ ਵੀਰੇ।
ਘੱਟੋ ਘੱਟ ਸੌ ਮੁੰਡਾ ਸਾਰਾ ਐਸੀ ਤੀ ਸਾਡੇ ਨਾਲ ਜੀ।
ਬਾਈ ਇਹੀ ਗੱਲ ਬਾਈ ਆਪ
ਹਾਂਜੀ,
ਤੁਸੀਂ ਕੀ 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 ਚੀਜ਼ਾਂ ਲੈ ਕੇ ਆਏ ਹੋ, ਕਿਹੜੀ?
ਹੁਣ ਅਸੀਂ ਕੱਪੜਾ ਲੈ ਕੇ ਆਏ ਜੀ।
ਹਾਂ
ਪਿਛਲੇ ਹਫ਼ਤੇ ਤੋਂ ਵੰਡ ਰਹੇ ਸੀ
ਪਹਿਲਾਂ ਅਸੀਂ ਫਿਰੋਜ਼ਪੁਰ ਗਏ ਜੀ, ਫਿਰ ਅਸੀਂ ਸੁਲਤਾਨਪੁਰ ਗਏ, ਅੱਜ ਇੱਥੇ ਆ ਜੀ।
ਹਾਂ ਹਾਂ ਹਾਂ
ਅਸੀਂ ਪੰਜ ਚਾਰ ਲੱਖ ਰੁਪਏ ਸਾਡੇ ਕੋਲ ਕੱਪੜਾ ਹੀ, ਇੱਕ ਮੈਡੀਕਲ ਦਵਾਈਆਂ ਦਾ ਸਿਸਟਮ ਸੀ, ਉਹ ਸਾਥੋਂ ਲੋਟ ਨਹੀਂ ਆਇਆ ਜੀ, ਉਹ ਅਸੀਂ ਕੈਂਪਾਂ 'ਚ ਸਮਾਤਾ ਜੀ।
ਹੂੰ। ਪਰ ਤੁਸੀਂ ਕਿਵੇਂ ਸੋਚਿਆ ਵੀ, ਕਿਉਂਕਿ ਇਹ ਹੁੰਦਾ ਕਿ ਮਜ਼ਦੂਰ ਪਰਿਵਾਰਾਂ ਬਾਰੇ ਤਾਂ ਇਹ ਸੋਚਿਆ ਜਾਂਦਾ ਵੀ ਯਾਰ ਆਪਦੇ ਜੋਗਾ ਵਿਚਾਰਾ ਜਿੰਨੀ ਕੁ ਕਮਾਉਂਦੇ ਨੇ ਓਨੀ ਕੁ ਖਾਂਦੇ।
ਬਾਈ ਸਾਨੂੰ ਪੰਦਰਾਂ ਦਿਨ ਹੋ ਗਏ।
ਹਾਂ
ਪਹਿਲਾਂ ਸਾਰੇ ਆਪਦੇ ਆਪਦਿਆਂ ਤੋਂ ਅਸੀਂ ਇਕੱਠਾ ਕੀਤਾ, ਫਿਰ ਉਸ ਹਿਸਾਬ ਨਾਲ ਹੁਣ ਹੁਣ ਇਸ ਤੋਂ ਬਾਅਦ ਇੱਕ ਮਹੀਨੇ ਬਾਅਦ ਅਸੀਂ ਹਜ਼ਾਰ ਜੋੜਾ ਬੂਟਾਂ ਦਾ ਲੈ ਕੇ ਆ ਰਹੇ ਹਾਂ ਇਸ ਏਰੀਏ 'ਚ ਜੀ।
ਹਾਂ, ਕੀ ਬਾਤ ਹੈ। ਪਰ ਇਹ ਚੀਜ਼ ਕਿ- ਮੈਂ ਮੈਂ ਇੱਕ ਗੱਲ ਦੱਸ ਇੱਕ
ਸਾਨੂੰ ਬੰਦੇ ਨੇ ਬੁੱਕ ਕਰਾਤਾ ਜੀ ਅੱਜ ਵੀ ਮੈਥੋਂ ਆ ਕੇ ਕੱਢ ਲਓ ਛਾਂਟ ਜਦੋਂ ਮਰਜ਼ੀ ਦੁਕਾਨ 'ਚੋਂ ਜੀ।
ਮੈਨੂੰ ਇੱਕ ਗੱਲ ਦੱਸੋ, ਇਹ ਕਿਵੇਂ ਇਹ ਕਿਵੇਂ ਦਿਲ ਦੇ ਵਿੱਚ ਸੋਚ ਆਈ ਕਿ ਜਿਵੇਂ ਮੈਂ ਗੱਲ ਕਰਨੀ, ਮਜ਼ਦੂਰ ਪਰਿਵਾਰ ਤਾਂ ਉਹ ਹੁੰਦੇ ਨੇ ਵਿਚਾਰੇ ਵੀ ਜਿਹਨਾਂ ਜਿੰਨਾ ਕੁ ਕਮਾ ਲਿਆ ਉਹਨਾਂ ਖਾ ਲਿਆ, ਫਿਰ ਉਹ ਵੀ ਆਪਦੇ ਕਮਾਈ ਦੇ ਵਿੱਚੋਂ ਦਸਵੰਧ ਕਿਵੇਂ ਕਰ?
ਬਾਈ ਪਤਾ ਕੀ ਗੱਲ ਆ, ਵਿਹਲੇ ਅਸੀਂ ਸਾਰੇ ਹੋਂ ਵੀ ਆ, ਹੁਣ ਪੜ੍ਹਨ ਵਾਲੇ ਨੂੰ ਛੁੱਟੀਆਂ ਹੋ ਰਹੀਆਂ, ਠੀਕ ਹੈ।
ਹਾਂ।
ਅਸੀਂ ਸੋਚਿਆ ਵੀ ਚੱਲ ਇੰਨਾ ਚਿਰ ਜਿੰਨੇ ਚਿਰ ਛੁੱਟੀਆਂ ਨੇ ਵੀ ਚੱਲ ਆਪਾਂ ਕੋਈ ਸੇਵਾ ਕਰ ਲੈਂਦੇ ਹਾਂ।
ਹੂੰ ਹੂੰ। ਫਿਰ ਹਰ ਇੱਕ ਤੋਂ ਕੁਛ ਨਾ ਕੁਛ ਪ- ਪੈ ਇਕੱਠਾ ਕੀਤਾ ਕੁਛ ਨਾ ਕੁਛ, ਜਿੰਨੇ ਜਿਹਨੇ ਜਿਹੜੇ ਜਿੰਨੇ ਕੁ ਜੋਗਾ ਸੀ ਉਹਨਾਂ ਕੁ ਦਿੱਤਾ।
ਨਹੀਂ ਨਹੀਂ, ਜਿੰਨੇ ਜੋਗੇ ਆ ਜਿਹੜੇ ਸਾਡੇ ਆਪਦੇ ਸੀ ਮੇਨ, ਉਹ ਤੋਂ ਅਸੀਂ ਜ਼ੋਰ ਨਾਲ ਵੀ ਚੀਜ਼ਾਂ ਲਿਆਏ ਆ।
ਹਾਂ
ਇੱਕ ਆਪਣੇ ਮਿੱਤਰ ਸ਼ੋਰੂਮ ਵਾਲਾ ਜਿਹਦੇ ਕੋਲ ਅਸੀਂ ਕੱਪੜਾ ਲੈਂਦੇ ਸੀ, ਉਹਦੇ ਇੱਕ ਬੰਦੇ ਤੋਂ ਅਸੀਂ ਲੱਖ ਰੁਪਏ ਵਾਂਗੂ ਕੱਪੜਾ ਲਿਆ ਜੀ।
ਹਾਂ ਹਾਂ ਹਾਂ।
ਉਨਾਹਠ ਗਿਆਰਾਂ ਕਲੈਕਸ਼ਨ ਆ ਬਰੇਟੇ ਜੀ।
ਫਿਰ ਇਹ ਹੁਣ ਵੰਡਦੇ ਹੋ ਕਿ ਪ- ਪਿੰਡਾਂ ਪਿੰਡਾਂ ਦੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ?
ਹਾਂਜੀ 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 ਹਾਂਜੀ। ਰੈਡੀਮੇਡ ਸੂਟ ਵੀ ਤੀ ਸਾਡੇ ਕੋਲ, ਰੈਡੀਮੇਡ ਆਪਣਾ ਬੱਚਿਆਂ ਦੇ ਲੋਰਾਂ ਟੀ ਸ਼ਰਟਾਂ, ਪੈਂਟਾਂ ਟੀ ਸ਼ਰਟਾਂ ਜੀ, ਸਭ ਕੁਛ ਸੀ ਸਾਡੇ ਕੋਲ।
ਹਾਂ ਹਾਂ ਹਾਂ।
ਇੱਕ ਮਿੰਟ
ਇੱਕ ਚੀਜ਼ ਵੀ ਵੀ ਤੁਸੀਂ ਕੱਲਾ ਇਹ ਦੱਸੋ ਵੀ ਕੱਲਾ ਕੱਲਾ ਤੁਸੀਂ ਵੀ ਕੱਲਾ ਕੱਲਾ ਮਜ਼ਦੂਰ ਭਾਈਚਾਰੇ ਨੂੰ ਦੇਖਿਆ ਕਿ ਸਾਰਿਆਂ ਨੂੰ ਵਾਢੇ ਲਾਉਣ ਦੇ ਕੇ?
ਸਾਰਿਆਂ ਟੋਟਲ ਬਾਈ ਜੀ।
ਸਾਰਿਆਂ ਨੂੰ ਇਹ ਵਾਢੇ ਲਾਵਾਂਗੇ।
ਇਹ ਕੈਂਪ ਵਾਲੇ ਸੀ ਸਾਡੇ ਨਾਲ,
ਬਾਈ, ਮੇਰੀ ਗੱਲ ਇੱਕ ਵਾਲੀ ਹੋਆ
ਹਾਂ,
ਤੁਸੀਂ ਤਾਂ ਨਹੀਂ ਇਹ ਤੁਸੀਂ?
ਰਾਸ਼ਨ ਸਾਰਿਆਂ ਤੱਕ ਪਹੁੰਚ ਗਏ ਜੀ।
ਹਾਂ
ਕੱਪੜੇ ਲੀੜੇ ਸਾਰਿਆਂ ਦੇ ਰੁੜ ਗਏ ਵਿਚਾਰਿਆਂ ਦੇ, ਜਿਨ੍ਹਾਂ ਕੋਲ ਕੱਪੜੇ ਲੀੜੇ ਨੇਗੇ ਉਹ ਕੀ ਕਰਨਗੇ ਵਿਚਾਰੇ।
ਇਹ ਜੱਟ ਨੂੰ, ਇਹ ਕਿਸਾਨ ਨੂੰ, ਜੱਟ ਨੂੰ ਵੀ ਦੇ ਕੇ ਆਇਆ।
ਅਸੀਂ ਸਾਰੇ ਲੋਰਾਂ
ਇਹਨਾਂ ਨੂੰ
ਬਾਈ
ਟੀ-ਸ਼ਰਟਾਂ, ਪੈਂਟਾਂ,
ਨਾਲ
ਮੇਰੀ ਬਾਰੀ
ਸ਼ਰਟਾਂ
ਲਿਜਾ ਕੇ ਜੀ ਕੈਂਪ ਵਾਲਿਆਂ ਨੂੰ ਅਸੀਂ,
ਮੇਰੀ ਗੱਲ ਸੁਣ ਲਾ ਬਾਈ ਬਣ ਕੇ, ਮੇਰੀ ਗੱਲ ਸੁਣ ਲਾ।
ਸੁਣ ਲੈ ਇਹਦੀ ਗੱਲ। ਹਾਂ
ਸਾਡੇ ਐਸਸੀ ਭਾਈਚਾਰੇ ਦੇ ਐਮਐਲਏ ਨੇ,
ਹਾਂ
ਹਾਂਜੀ
ਉਹ ਮੈਂ ਉਹਨਾਂ ਨੂੰ ਮੈਂ ਹੁਣ ਸਹੁੰ ਲੱਗੇ ਜਿਹੜਾ ਸਾਡੀ ਆਵਾਜ਼ ਨਹੀਂ ਉਠਾ ਰਿਹਾ।
ਹਾਂਜੀ,
ਹਾਂਜੀ।
ਅਸੀਂ ਪੰਦਰਾਂ ਵੀਹ ਦਿਨਾਂ ਤੱਕ ਇਹ ਗੱਲ ਕਰ ਕਰ ਕਰਦੇ ਆ, ਜੇ ਤਾਂ ਸਾਡੇ ਗਰੀਬਾਂ ਲਈ ਕੋਈ ਲਾਣਾ ਆ ਗਿਆ ਫੇਰ ਤਾਂ ਠੀਕ ਆ, ਨਹੀਂ ਅਸੀਂ ਸੜਕਾਂ ਜਾਮ ਕਰਾਂਗੇ। ਤੇਰੀ ਜਾਨ ਦੀ ਸਹੁੰ, ਸਾਰਿਆਂ ਤੋਂ ਵੱਡੀਆਂ ਵੱਡੀਆਂ ਸਿੰਘਾਂ ਦੀਆਂ ਕੁਰਬਾਨੀਆਂ ਨੇ, ਸਾਰਿਆਂ ਤੋਂ ਸਿੰਘਾਂ ਦੀਆਂ ਕੁਰਬਾਨੀਆਂ ਨੇ ਸਾਡੀਆਂ ਬਾਈ, ਅਸੀਂ ਪਿੱਛੇ ਨਹੀਂ ਹਟਦੇ।
ਸੜਕਾਂ ਜਾਮ ਕਰਾਂ। ਹਾਂਜੀ ਹਾਂਜੀ ਹਾਂਜੀ,
ਇਹ ਸਾਰੇ ਮੈਂ ਜਿੰਨੇ ਐਮਐਲਏ ਨੇ ਬਾਨਵੇਂ ਚੁਰਾਨਵੇਂ ਨੇ ਬਾਈ, ਇੱਕ ਦਾ ਬਿਆਨ ਵੀ ਨਹੀਂ ਆਇਆ ਕਦੇ ਉਹ ਗਰੀਬਾਂ ਵਾਸਤੇ ਕੁਝ ਕਰ ਦੋ।
ਕਿਸੇ ਦਾ ਵੀ ਨਹੀਂ ਆਇਆ ਹੈਗਾ ਜੀ।
ਨਾਲੇ ਤਕਰੀਬਨ ਜ਼ਿਆਦੇ ਐਸੀ ਨੇ ਸਾਡੇ ਐਮਐਲਏ, ਐਸੀ ਜ਼ਿਆਦੇ ਨੇ।
ਹਾਂ ਹਾਂ
ਮਾ ਜੀ ਦੋ ਗਿਲ ਬਣ ਗਿਆ, ਪਰ ਦੋਨੇ ਵਾਰ ਜਮਾ ਕੁਛ ਵੀ ਨਹੀਂ।
ਹਾਂ।
ਪਹਿਲਾਂ ਕਹਿੰਦਾ ਮੇਰੀ ਸਰਕਾਰ ਨਹੀਂ ਹੈਗੀ, ਐਤਕੀ ਲੋਕਾਂ ਨੇ ਸਰਕਾਰ ਵੀ ਕਰਤੀ, ਕਰਿਆ ਫਿਰ ਵੀ ਨਹੀਂ ਕੁਛ।
ਹੂੰ।
ਕਿੰਨੇ ਕਾ- ਕੋਈ ਨਹੀਂ, ਕਿੰਨੇ ਕਿੰਨੇ ਮੁੰਡੇ ਤੁਸੀਂ ਇਕੱਠੇ ਹੋ ਕੇ?
ਉਹ ਕਹਿੰਦਾ ਉਹ ਤਾਂ ਹੋ ਗਈ ਗੱਲ।
ਅਸੀਂ ਦੀ ਦਸ ਮੁੰਡੇ ਸੀ ਵੀਰੇ, ਦੋ ਮੁੰਡਿਆਂ ਨੂੰ ਕੰਮ ਹੋ ਗਿਆ, ਉਹਦੇ ਘਰੇ ਉਹਦੀ ਗੁੱਡੀ ਦਾ ਜਨਮ ਦਿਨ ਸੀ, ਉਹ ਕੱਲ ਵਾਗੇ, ਤੇ ਅਸੀਂ ਨੌ ਜਣੇ ਹਜੇ ਇਕੱਠੇ ਆ ਜੀ।
ਹਾਂ ਹਾਂ ਹਾਂ। ਇਹ ਫਿਰ ਕਿਹਨੇ ਸੋਚਿਆ, ਇਹ ਫਿਰ ਕਿਹਨੇ ਸੋਚਿਆ ਵੀ ਯਾਰ ਆਹ ਕੀਤਾ ਜਾਵੇ? ਕੀ ਸਾਡਾ ਗਰੁੱਪ ਹੈ
ਬਾਈ ਗਰੁੱਪ ਸਾਡਾ ਸਾਰਾ ਗਾ, ਗਰੁੱਪ ਸਾਡਾ ਸਾਰਿਆਂ ਦਾ, ਪਰ ਮੇਰਾ ਐ ਲਾ ਲਓ ਵੀ ਇਹਨਾਂ ਦਾ
ਸਾਡਾ ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਬਹਾਦਰਪੁਰ ਮਾਨ, ਡਾਕਟਰ ਭੀਮ ਰਾਓ ਅੰਬੇਦਕਰ ਕਲੱਬ ਬਹਾਦਰਪੁਰ ਮਾਨਸਾ।
ਹਾਂਜੀ। ਹਾਂ
ਅਸੀਂ ਸਾਰੇ ਜਿਹੜਾ ਯੂਥ ਆ ਸਾਡੇ ਪਿੰਡ ਦਾ, ਅਸੀਂ ਕੁਝ ਕੁ ਮੁੰਡਿਆਂ ਨੇ ਇਕੱਠੇ ਹੋ ਕੇ ਦਸ ਕੁ ਦਿਨ ਪਹਿਲਾਂ ਸਾਰਾ ਜਿਹੜਾ ਪੈਸਿਆਂ ਦਾ ਸਿਸਟਮ ਸੀ, ਰਾਸ਼ਨ ਸੀਗਾ, ਲਵੇ ਲਵੇ ਇਕੱਠਾ ਕਰਕੇ ਸਾਡੇ ਜਿੰਨਾ ਤੇ ਸਾਡਾ ਜ਼ੋਰ ਚੱਲਦਾ ਸੀ ਉਹਨਾਂ ਤੋਂ ਜ਼ੋਰ ਨਾਲ ਲੈ ਕੇ, ਯਾਰਾਂ ਮਿੱਤਰਾਂ ਤੋਂ ਸਾਰਿਆਂ ਤੋਂ ਇਕੱਠਾ ਕਰਕੇ ਅਸੀਂ ਪਿਛਲੇ ਹਫ਼ਤੇ ਤੋਂ ਜਿਹੜਾ ਰਾਸ਼ਨ, ਕੱਪੜੇ ਦਾ ਸਮਾਨ ਆ, ਉਹ ਸਾਰਾ ਵੰਡ ਰਹੇ ਹਾਂ।
ਹਾਂ ਹੂੰ
ਮੈਡੀਕਲ ਦਵਾਈਆਂ ਸੀ ਜਿਹੜੀਆਂ, ਉਹ ਸਾਡੇ ਲੋਟ ਨਹੀਂ ਆਈਆਂ, ਚਲੋ ਸਾਡੇ ਕੋਲ, ਉਹ ਅਸੀਂ ਸੰਸਥਾ ਜਮ੍ਹਾਂ ਕਰਾਤੀਆਂ
ਹੂੰ ਹੂੰ
ਅਗਵਾਈ ਹੈ ਨੇ
ਸੀਗੀਆਂ।
ਹੂੰ।
ਹਾਂਜੀ ਹਾਂਜੀ। ਸਰਪੰਚ ਨੇ ਸਾਡਾ ਕਿਸੇ ਨੇ ਵੀ ਸਹਿਯੋਗ ਨਹੀਂ ਦਿੱਤਾ, ਸਾਡੇ ਪਿੰਡ ਦੇ ਸਰਪੰਚ ਨੇ ਸਾਡਾ ਨਾ ਪੋਲੀਟੀਕਲ ਬੰਦੇ ਨੇ ਕਿਸੇ ਨੇ ਸਹਿਯੋਗ ਦਿੱਤਾ।
ਪੋਲੀਟੀਕਲ ਨੇ ਕਿਸੇ ਬੰਦੇ ਨੇ ਵੀਰੇ। ਸਾਡੇ ਇੱਕ ਸਰਪੰਚ ਹੈ, ਪੰਜ ਦਾ ਫੋਰਚੂਨਰਾਂ ਕਰੀਆਂ ਉਹਦੇ ਘਰੇ, ਸਾਨੂੰ ਮੋੜ ਕੇ ਕਹਿੰਦਾ ਵੀਰੇ ਮੇਰੇ ਘਰੇ ਡੇਗ ਜੋ, ਕਹਿੰਦਾ ਮੇਰੇ ਤਾਂ ਗੱਡੀਆਂ ਵਾਲਾ ਬਰਾਂਡਾ ਚੋਂ ਹੀ ਜਾਂਦਾਗਾ।
ਹਾਂ,
ਇਹ ਗੱਲ ਆ, ਪਰ ਫਿਰ ਵੀ ਤੁਸੀਂ ਆਪਦੇ ਆਪ ਚ ਇਕੱਠਾ ਕਰਕੇ ਸਾਲ
ਹਾਂਜੀ, ਆਪਦੇ ਆਪ
ਹਲੇ ਹਲੇ
ਤਿਆਰ।
ਵੀਰੇ, ਆਪਦੇ ਬਾਗ ਅਗਵਾਈ ਮੈਂ ਕਰ ਰਿਹਾ ਨਾ ਸਾਰਿਆਂ ਮੁੰਡਿਆਂ ਦੀ,
ਸਰਪੰਚ ਸਰਪੰਚ ਜਦੋਂ ਵੋਟਾਂ 'ਚ ਖੜਾ ਹੋਇਆ।
ਹਾਂ ਹਾਂ
ਸ਼ੁਰੂ ਤੋਂ ਮੁੰਡੇ ਜੋੜ ਕੇ।
ਹਾਂ।
ਹੁਣ ਅਸੀਂ ਇਹ ਤੋਂ ਬਾਅਦ ਕੁੜੀਆਂ ਦੇ ਵਿਆਹ ਕਰਾਂਗੇ ਜੀ।